ਬਾਲਾ ਜੀ ਸ਼ਾਮ ਪਰਿਵਾਰ ਵਲੋਂ ਬੱਸੀ ਪਠਾਣਾਂ ਵਿਖੇ ਸ਼੍ਰੀ ਸ਼ਾਮ ਖਾਟੂ ਜੀ ਦੇ ਜਨਮ ਦਿਹਾੜੇ ਮੌਕੇ ਤੇ ਵਿਸ਼ਾਲ ਨਿਸ਼ਾਨ ਯਾਤਰਾ ਦਾ ਆਯੋਜਨ ਕੀਤਾ ਗਿਆ। ਇਸ ਵਿਸ਼ਾਲ ਨਿਸ਼ਾਨ ਯਾਤਰਾ ਦੇ ਵਿੱਚ ਬੱਸੀ ਪਠਾਣਾਂ ਤੋਂ ਇਲਾਵਾ ਆਲੇ ਦੁਆਲੇ ਦੇ ਸ਼ਹਿਰ ਤੇ ਪਿੰਡਾਂ ਦੇ ਸ਼ਰਧਾਲੂਆਂ ਨੇ ਸ਼ਿਰਕਤ ਕੀਤੀ। ਇਸ ਦੇ ਵਿੱਚ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂਆਂ ਨੇ ਵੀ ਸ਼ਿਰਕਤ ਕੀਤੀ ਤੇ ਸ਼੍ਰੀ ਸ਼ਾਮ ਖਾਟੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਨਿਸ਼ਾਨ ਯਾਤਰਾ ਦੇ ਵਿੱਚ ਸ਼੍ਰੀ ਸ਼ਾਮ ਖਾਟੂ ਜੀ ਦੇ ਭਜਨ ਗਾ ਕੇ ਸ਼ਰਧਾਲੂਆਂ ਨੂੰ ਮੰਤਰਮੁਗਧ ਕੀਤਾ। ਇਹ ਨਿਸ਼ਾਨ ਯਾਤਰਾ ਬੱਸੀ ਪਠਾਣਾਂ ਦੀ ਸਥਾਨਕ ਸੀਤਲਾ ਮਾਤਾ ਮੰਦਿਰ ਤੋਂ ਹੁੰਦੀ ਹੋਈ ਬਾਜ਼ਾਰ ਦੇ ਰਸਤੇ ਡੇਰਾ ਸ਼੍ਰੀ ਨਾਰਾਇਣਪੁਰੀ ਮੰਦਿਰ ਤੇ ਧਰਮਸ਼ਾਲਾ ਵਿਖੇ ਸਮਾਪਤ ਹੋਈ। ਡੇਰਾ ਸ਼੍ਰੀ ਨਾਰਾਇਣਪੁਰੀ ਮੰਦਿਰ ਤੇ ਧਰਮਸ਼ਾਲਾ ਦੇ ਪ੍ਰਬੰਧਕਾਂ ਵੱਲੋਂ ਇਸ ਵਿਸ਼ਾਲ ਨਿਸ਼ਾਨ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਾਲਾ ਜੀ ਸ਼ਾਮ ਪਰਿਵਾਰ ਦੇ ਪ੍ਰਧਾਨ ਰਾਜੇਸ਼ ਮਿੱਤਲ ਨੇ ਕਿਹਾ ਕਿ ਸ਼੍ਰੀ ਸ਼ਾਮ ਖਾਟੂ ਜੀ ਦੇ ਜਨਮ ਮੌਕੇ ਤੇ ਇਹ ਨਿਸ਼ਾਨ ਯਾਤਰਾ ਕੱਢੀ ਗਈ ਹੈ, ਜਿਸ ਨੂੰ ਲੈ ਕੇ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਠਾਠਾਂ ਮਾਰਦਾ ਇਕੱਠ ਸੀ। ਇਸ ਦੀਆਂ ਤਿਆਰੀਆਂ ਇੱਕ ਮਹੀਨਾ ਪਹਿਲਾਂ ਤੋਂ ਸ਼ੁਰੂ ਹੋ ਗਈਆਂ ਸਨ। ਸ਼੍ਰੀ ਸ਼ਾਮ ਖਾਟੂ ਜੀ ਦੇ ਆਸ਼ੀਰਵਾਦ ਤੇ ਮੰਡਲੀ ਦੇ ਸਹਿਯੋਗ ਦੇ ਨਾਲ ਇਹ ਕਾਰਜ ਨੇਪਰੇ ਚੜ੍ਹੇ ਨੇ। ਉਹਨਾਂ ਨੇ ਕਿਹਾ ਹੈ ਕਿ ਇਸ ਕੀਤੇ ਗਏ ਕਾਰਜਾਂ ਦੇ ਵਿੱਚ ਸਭ ਦਾ ਸਹਿਯੋਗ ਰਿਹਾ, ਜਿਨ੍ਹਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਉਥੇ ਹੀ ਡੇਰਾ ਸ਼੍ਰੀ ਨਾਰਾਇਣਪੁਰੀ ਮੰਦਿਰ ਤੇ ਧਰਮਸ਼ਾਲਾ ਦੇ ਪ੍ਰਬੰਧਕਾਂ ਨੇ ਕਿਹਾ ਕਿ ਸ਼ਹਿਰ ਦੀ ਏਕਤਾ ਦੇ ਧਾਰਮਿਕ ਮਜ਼ਬੂਤੀ ਨੂੰ ਦਰਸਾਉਂਦਾ ਹੈ, ਜੋ ਕਿ ਧਰਮ ਨਾਲ ਜੋੜਦਾ ਹੈ। ਬਹੁਤ ਵਧੀਆ ਉਪਰਾਲਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਹ ਅਗਾਂਹ ਤੋਂ ਵੀ ਇਸੇ ਤਰ੍ਹਾਂ ਉਪਰਾਲੇ ਕਰਦੇ ਰਹਿਣਗੇ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਬਾਲਾ ਜੀ ਸ਼ਾਮ ਪਰਿਵਾਰ ਵੱਲੋਂ ਸਾਡਾ ਮੁੱਖ ਉਦੇਸ਼ ਅੱਜ ਬਾਬਾ ਦਾ ਜਨਮ ਉਤਸਵ ਥਾ, ਉਸ ਨੂੰ ਮਨਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਰਾ ਸ਼ਹਿਰ ਇਕੱਠਾ ਹੋਇਆ, ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਇਕੱਠੀਆਂ ਹੋਈਆਂ ਨੇ, ਸ਼ਾਮ ਪ੍ਰੇਮੀ ਇਕੱਠੇ ਹੋਏ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਨਮ ਉਤਸਵ ਨੂੰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਾਰੀ ਸੰਗਤ ਇਕੱਠੀ ਹੋਈ, ਮਿਲ ਕੇ ਅਸੀਂ ਅੱਜ ਸ਼੍ਰੀ ਨਾਰਾਇਣਪੁਰੀ ਮੰਦਿਰ ਪਹੁੰਚੀ ਆ।
ਸ਼ਰਧਾਲੂਆਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ ਦੇਖਣ ਨੂੰ?
ਸ਼ਰਧਾਲੂਆਂ ਦਾ ਉਤਸ਼ਾਹ ਬਹੁਤ ਜ਼ਿਆਦਾ ਸੀ, ਸਾਡੀ ਉਮੀਦ ਨਾਲੋਂ ਵੀ ਵੱਧ ਸੀ। ਨਿਸ਼ਾਨ ਦੀ ਸੇਵਾ ਨੂੰ ਲੈ ਕੇ ਸ਼ਰਧਾਲੂ ਬੜੀ ਧੂਮਧਾਮ ਨਾਲ ਨਿਕਲੇ। ਆਤਿਸ਼ਬਾਜ਼ੀ ਦਾ ਪ੍ਰਬੰਧ ਕੀਤਾ ਗਿਆ ਸ਼ਰਧਾਲੂਆਂ ਵੱਲੋਂ, ਬੜੀ ਧੂਮ ਸੀ।
ਜਿਸ ਤਰ੍ਹਾਂ ਕਾਫੀ ਇਕੱਠ ਜਿਹੜਾ ਸ਼ਰਧਾਲੂਆਂ ਦਾ ਦੇਖਿਆ, ਤਿਆਰੀਆਂ ਕਿਸ ਤਰ੍ਹਾਂ, ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਗਈਆਂ ਸੀ?
ਇਹ ਤਿਆਰੀਆਂ ਇੱਕ ਮਹੀਨਾ ਪਹਿਲਾਂ ਸ਼ੁਰੂ ਕਰਤੀਆਂ ਸੀਗੀਆਂ ਸਾਨੂੰ। ਹੁੰਦੀਆਂ ਤਾਂ ਸਾਰਾ ਸਾਲ ਹੀ ਆ ਸਾਡੀਆਂ, ਵੀ ਇੱਕ ਦਿਨ ਸਾਡਾ ਆਂਦਾ ਬਾਬਾ ਦਾ ਜਨਮ ਉਤਸਵ ਦਾ, ਉਸ ਨੂੰ ਮਨਾਉਣ ਵਾਸਤੇ ਅਸੀਂ ਸਾਰਾ ਸਾਲ ਤਿਆਰੀ ਕਰਦੇ ਹਾਂ, ਪਰ ਇੱਕ ਮਹੀਨਾ ਹੁੰਦਾ, ਥੋੜੀ ਮੁਸ਼ੱਕਤ ਕਰਨੀ ਪੈਂਦੀ ਹੈ। ਦੇ ਤਹਿਤ ਸਾਨੂੰ ਬਾਬਾ ਨੇ ਹਿੰਮਤ ਵੀ ਦਿੱਤੀ, ਆਸ਼ੀਰਵਾਦ ਵੀ ਦਿੱਤਾ ਕਰਨ ਦਾ। ਔਰ ਦੇਖੋ ਸਾਰੀ ਮੰਡਲੀ ਸਾਡੀ ਖੜੀ ਹੈ, ਇਹਨਾਂ ਦਾ ਬਹੁਤ ਸਹਿਯੋਗ ਆ।
ਤੇ ਕਿਸ ਤਰ੍ਹਾਂ ਹੁਣ ਇਹ ਨਿਸ਼ਾਨ ਯਾਤਰਾ ਕੱਢੀ ਗਈ ਸੀ, ਇਸ ਤੋਂ ਬਾਅਦ ਦੇ ਕੀ ਪ੍ਰੋਗਰਾਮ ਉਲੀਕੇ ਗਏ ਨੇ ਰਾਤਰੀ ਦੇ?
ਹਾਂਜੀ, ਇਹ ਪ੍ਰੋਗਰਾਮ ਹੁਣ ਕੀਰਤਨ ਹੋਵੇਗਾ, ਬਾਬਾ ਸ਼ਾਮ ਦਾ ਉਤਸਵ ਮਨਾਇਆ ਜਾਏਗਾ। ਇੱਥੇ ਹੁਣ ਬੈਠ ਕੇ ਕੀਰਤਨ ਦਾ ਪ੍ਰਬੰਧ ਕੀਤਾ, ਉਸ ਤੋਂ ਬਾਅਦ ਭੰਡਾਰੇ ਦਾ ਪ੍ਰਬੰਧ ਕੀਤਾ ਗਿਆ ਹੈ।
ਕੀ ਰਿਹਾ ਜੀ, ਤੇ ਜਿਹੜਾ ਇਹ ਨਿਸ਼ਾਨ ਯਾਤਰਾ ਦਾ ਰੂਟ ਕੀ ਰਿਹਾ ਹੈ?
ਇਹ ਨਿਸ਼ਾਨ ਯਾਤਰਾ ਰੂਟ ਸ਼੍ਰੀ ਸ਼ੀਤਲਾ ਮਾਤਾ ਮੰਦਿਰ ਤੋਂ ਸ਼ੁਰੂ ਹੋ ਕੇ ਮੁੱਖ ਬਾਜ਼ਾਰ ਤੋਂ ਹੁੰਦੀ ਹੋਈ ਡੇਰਾ ਸ਼੍ਰੀ ਨਾਰਾਇਣਪੁਰੀ ਮੰਦਿਰ ਤੇ ਆ ਕੇ ਸਮਾਪਤੀ ਹੋਈ।
ਠੀਕ ਹੈ ਜੀ। ਤੇ ਅਗਲਾ ਪ੍ਰੋਗਰਾਮ ਕੀ ਉਲੀਕਿਆ ਜਾਵੇਗਾ, ਜਿਸ ਤਰ੍ਹਾਂ ਕਿ ਪ੍ਰੋਗਰਾਮ ਕਰਵਾਉਣਾ, ਜਾਗਰਣ ਕਰਵਾਉਣਾ, ਤਾਂ ਸੰਗਤ ਨੂੰ ਕੀ ਅਪੀਲ ਕਰੋਗੇ?
ਬਾਲਾ ਜੀ। ਦੇਖੋ ਜੀ, ਸਾਡਾ ਪਰਿਵਾਰ ਦਾ ਨਾਮ ਸ਼੍ਰੀ ਬਾਲਾ ਜੀ ਸ਼ਾਮ ਪਰਿਵਾਰ ਹੈ, ਜਿਸ ਦੇ ਵਿੱਚ ਅਸੀਂ ਇੱਕ ਬਾਲਾ ਜੀ ਦਾ ਜਨਮ ਉਤਸਵ ਮਨਾਉਂਦੇ ਹਾਂ, ਇੱਕ ਸ਼ਾਮ ਬਾਬਾ ਦਾ ਜਨਮ ਉਤਸਵ ਮਨਾਉਂਦੇ ਹਾਂ। ਸ਼ਾਮ ਬਾਬਾ ਦਾ ਜਨਮ ਉਤਸਵ ਆ ਜਿਸ ਤਰ੍ਹਾਂ ਆਪਾਂ ਨਿਸ਼ਾਨ ਯਾਤਰਾ ਕੱਢ ਕੇ ਮਨਾਉਂਦੇ ਹਾਂ, ਉਸ ਤੋਂ ਬਾਅਦ ਕੀਰਤਨ ਭੰਡਾਰਾ। ਜਿਹੜਾ ਬਾਲਾ ਜੀ ਦਾ ਜਨਮ ਉਤਸਵ ਹੈ, ਉਹ ਅਸੀਂ ਵਿਸ਼ਾਲ ਜਾਗਰਣ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ। ਉਸ ਦੇ ਵਿੱਚ ਸਾਰੀ ਸੰਗਤ ਇਕੱਠੀ ਹੁੰਦੀ ਹੈ ਤੇ ਪੂਰਾ ਸਹਿਯੋਗ ਮਿਲਦਾ ਸਾਨੂੰ ਸੰਗਤ ਦਾ।
ਇੱਕ ਆਖਰੀ ਸਵਾਲ ਰਹੇਗਾ ਕਿ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਕਰਵਾਉਂਦੇ ਸੀ ਤੇ ਜਗ੍ਹਾ ਘਟ ਗਈ ਜਿਹੜਾ ਤੁਹਾਨੂੰ ਜਿਹੜਾ ਇੱਥੇ ਨਾਰਾਇਣਪੁਰੀ ਮੰਦਿਰ ਦੇ ਵਿੱਚ?
ਨਹੀਂ ਸਰ, ਇਸ ਦੇ ਵਿੱਚ ਸਾਨੂੰ ਸੰਸਥਾਵਾਂ ਦਾ ਸਹਿਯੋਗ ਹੈ, ਡੇਰਾ ਨਾਰਾਇਣਪੁਰੀ ਦਾ ਬਹੁਤ ਸਹਿਯੋਗ ਹੈ, ਉਹ ਪੂਰਾ ਸਾਨੂੰ ਸਹਿਯੋਗ ਕਰਦੇ ਆ। ਇਸ ਦੇ ਵਿੱਚ ਮੰਦਿਰ ਹੈ, ਅਸੀਂ ਚਾਹੁੰਦੇ ਹਾਂ ਇੱਕ ਮੰਦਿਰ ਦੇ ਵਿੱਚ ਹੀ ਬਾਬਾ ਦਾ ਕੀਰਤਨ ਕੀਤਾ ਜਾਵੇ।
ਅੱਜ ਬਾਲਾ ਜੀ ਸ਼ਾਮ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਅੱਜ ਉਹ ਸ਼ੋਭਾ ਯਾਤਰਾ ਨਿਕਲੀ ਹੈ। ਇੱਕ ਬਹੁਤ ਸ਼ਹਿਰ ਦੇ ਜਿਹੜਾ ਮਾਹੌਲ ਇੱਕ ਵਧੀਆ, ਇੱਕ ਸ਼ਾਂਤੀਪੂਰਨ ਸ਼ਹਿਰ ਦੀ ਏਕਤਾ, ਸ਼ਹਿਰ ਦੇ ਲੋਕਾਂ ਨੂੰ ਧਾਰਮਿਕ ਉਹਦੇ ਨਾਲ ਜੋੜਨ ਦਾ ਇੱਕ ਵੱਡੇ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਤੇ ਅੱਜ ਉਹ ਜਿਹੜੀ ਯਾਤਰਾ ਹੈਗੀ ਅੱਜ ਡੇਰਾ ਸਵਾਮੀ ਨਾਰਾਇਣਪੁਰੀ ਦੇਵੀ ਮੰਦਿਰ ਐਂਡ ਧਰਮਸ਼ਾਲਾ ਵਿੱਚ ਪਹੁੰਚੀ ਹੈ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਅੱਗੋਂ ਵੀ ਇਹ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਕਰਕੇ ਲੋਕਾਂ ਨੂੰ ਲਾਮਬੰਦ ਕਰਦੇ ਰਹਿਣਗੇ ਤੇ ਲੋਕਾਂ ਨੂੰ ਭਗਤ ਖਾਟੂ ਸ਼ਾਮ ਜੀ ਦੇ ਨਾਲ ਜੋੜਨ ਦਾ ਵਧੀਆ ਉਪਰਾਲਾ ਕਰਨਗੇ। ਤੇ ਇੱਕ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸਾਡੇ ਮੰਦਿਰ ਦੀ ਕਮੇਟੀ ਦੇ ਨਾਲ ਸਾਡੇ ਦੇਵਰਾਜ ਬਾਵਾ ਤੇ ਪ੍ਰਿੰਸ ਜੀ ਤੇ ਆਪਣਾ ਲੱਡੂ ਜੀ, ਸਾਰੇ ਜਿਹੜੇ ਸਾਡੇ ਕਮੇਟੀ ਮੈਂਬਰ ਖੜੇ ਨੇ, ਅਸੀਂ ਇਹਨਾਂ ਦਾ ਸਾਰੇ ਸਵਾਗਤ ਕਰਦੇ ਹਾਂ। ਤੇ ਜਦੋਂ ਵੀ ਇੱਥੇ ਪ੍ਰੋਗਰਾਮ ਰੱਖਣਗੇ, ਅਸੀਂ ਉਹਨਾਂ ਨੂੰ ਉਹਦੇ ਕਰਕੇ ਹੁਕਮ ਕਰਨਾ।
ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਸੰਗਤ ਦਾ ਬਹੁਤ ਸਾਥ ਸੀਗਾ ਤੇ ਵਧੀਆ ਸ਼ਹਿਰ ਦੇ ਵਿੱਚ ਮਾਹੌਲ ਸੀ, ਵਧੀਆ ਸ਼ਹਿਰ ਦੇ ਲੋਕਾਂ ਨੇ ਸਵਾਗਤ ਕੀਤਾ ਹੈ ਇਹ ਯਾਤਰਾ ਦਾ। ਤੇ ਇੱਕ ਇਸ ਤਰ੍ਹਾਂ ਅਸੀਂ ਵੀ ਇੱਥੇ ਮੰਦਿਰ 'ਚ ਆਉਣ ਤੇ ਸਵਾਗਤ ਕਰਦੇ ਹਾਂ ਇਹਨਾਂ ਦਾ।
ਤੋਂ ਬਾਅਦ ਜਿਹੜਾ ਕਿ ਸਮਾਪਤੀ ਤੋਂ ਬਾਅਦ ਪ੍ਰੋਗਰਾਮ ਵੀ ਉਲੀਕਿਆ ਗਿਆ ਜੀ?
ਇਹਦੇ ਸਮਾਪਤੀ ਤੋਂ ਬਾਅਦ ਅੱਗੋਂ ਜੋ ਵੀ ਇਹ ਪ੍ਰੋਗਰਾਮ ਸਾਨੂੰ ਦੇਣਗੇ, ਅਸੀਂ ਉੱਥੇ ਫੁੱਲ ਚੜਾਵਾਂਗੇ। ਇੱਥੇ ਲੰਗਰ ਦਾ ਪ੍ਰੋਗਰਾਮ ਸ਼ਿਵ ਸਮਾਜ ਵਾਲਿਆਂ ਨੇ ਕੀਤਾ ਹੋਇਆ। ਅਸੀਂ ਬਾਕੀ ਇਹ ਸਾਡੇ ਤੇ ਮਹੰਤ ਜੀ ਡੇਰਾ ਬਾਬਾ ਜੀ ਇੱਥੇ ਹੈਗੇ ਨੇ, ਅਸੀਂ ਇਹਨਾਂ ਦੀ ਅਗਵਾਈ ਹੇਠ ਕੰਮ ਕਰ ਰਹੇ ਹਾਂ। ਅਸੀਂ ਅੱਗੋਂ ਵੀ ਇਹਨਾਂ ਦੀ ਅਗਵਾਈ ਹੇਠ ਕਰਦੇ ਰਹਾਂਗੇ।